ਪਰ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਤਾਂ ਉਹਨਾਂ ਨੇ ਸੰਵਿਧਾਨ ਵਿੱਚ ਲਿਖਿਆ, ਇੱਕ ਔਰਤ ਇੱਕ ਰਾਜਪਾਲ ਬਣ ਸਕਦੀ ਆ। ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਉਮੀਦ ਕਰਦਾ ਕਿ ਠੀਕ ਹੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਬਾਰੇ ਕਿ ਸਾਡੇ ਦੇਸ਼ ਦੇ ਧਰਮ ਨੇ ਇੱਕ ਔਰਤ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਉਹ ਮੰਦਰ ਦੀ ਪੁਜਾਰੀ ਬਣ ਸਕੇ। ਸਾਡੇ ਦੇਸ਼ ਦੇ ਧਰਮ ਨੇ ਇੱਕ ਔਰਤ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਉਹ ਇੱਕ ਮਸਜਿਦ ਦੀ ਮੌਲਾਨਾ ਬਣ ਸਕੇ। ਸਾਡੇ ਦੇਸ਼ ਦੇ ਧਰਮ ਨੇ ਇੱਕ ਔਰਤ ਨੂੰ ਇਹ ਅਧਿਕਾਰ ਨਹੀਂ ਦਿੱਤਾ ਕਿ ਉਹ ਇੱਕ ਚਰਚ ਦੀ ਪਾਦਰੀ ਬਣ ਸਕੇ। ਪਰ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਤਾਂ ਉਹਨਾਂ ਨੇ ਸੰਵਿਧਾਨ ਵਿੱਚ ਲਿਖਿਆ, ਇੱਕ ਔਰਤ ਇੱਕ ਰਾਜਪਾਲ ਬਣ ਸਕਦੀ ਆ, ਇੱਕ ਔਰਤ ਇੱਕ ਮੁੱਖ ਮੰਤਰੀ ਬਣ ਸਕਦੀ ਆ, ਇੱਕ ਔਰਤ ਇੱਕ ਪ੍ਰਧਾਨ ਮੰਤਰੀ ਬਣ ਸਕਦੀ ਆ, ਇੱਕ ਔਰਤ ਰਾਸ਼ਟਰਪਤੀ ਬਣ ਸਕਦੀ, ਇੱਕ ਔਰਤ ਉਹ ਸਾਰੇ ਸਰਕਾਰੀ ਅਹੁਦੇ ਹਾਸਲ ਕਰ ਸਕਦੀ ਆ ਜੋ ਸਾਡੇ ਦੇਸ਼ ਵਿੱਚ ਬਣੇ ਆ। ਇਹ ਸੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ। ਜੇਕਰ ਤੁਸੀਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਫੋਲੋ ਕਰਦੇ ਆ, ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਜੈ ਹਿੰਦ, ਜੈ ਭੀਮ।